ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨੈਪ ਜ਼ਿਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹ ਤੋਂ ਵੀ ਛੋਟਾ ਕੋਈ ਅਫਸਰ ਉਹਨੂੰ ਵੀ ਅਸੀਂ ਰਿਹਸਤੀ ਕਰਨ ਦਾ ਅਧਿਕਾਰ ਦਿੱਤਾ ਲੋਡ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਜੋ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤੁਹਾਨੂੰ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਭਾਈ ਜੀ ਜ਼ਿੰਦਗੀ 'ਚ ਕਿਸੇ ਵੀ ਨਾ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ ਆ ਫੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਪਾਈਪ ਰੋਕੋ ਆ ਆ ਆ ਰੋਕੋ ਹੋ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਐਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਮੈਂ ਕਹਿੰਦਾ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੀ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਦੇ ਵਾਸਤੇ ਬਿਠਾਇਆ ਇੱਥੇ ਕੀ ਤੂੰ ਗੱਲ ਹੈ ਮੈਂ ਪਹਿਲਾਂ ਇਹ ਰੱਖੋ ਮੈਨੂੰ ਮੈਂ ਮੈਂ ਕਿ ਮੈਂ ਚੋਟ ਕੇ ਚਲੇ ਗਿਆ ਜੀ ਕੱਲ ਮੈਂ ਉੱਠ ਕੇ ਆਇਆ ਮੈਂ ਕਿ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ ਮੈਂ ਉਦੋਂ ਪਹਿਲਾਂ ਬਿਨਾਂ ਮੋਰਚੇ ਤੋਂ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਹਾਂ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਹਾਂ ਦੇਖੋ ਅੱਜ ਉਹ ਮੈਂ ਡਿੰਗੂਗਾ ਰੈਵਨਿਊ ਰੈਵਨਿਊ ਅਧਿਕਾਰੀ ਇਸ ਤਰ੍ਹਾਂ ਤੇ ਤਹਿਸੀਲਦਾਰ ਕਹਿੰਦੇ ਨੇ ਜਿਹੜੇ ਤਹਿਸੀਲਦਾਰ ਅੱਜ ਜੋ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਅਸੀਂ ਸ਼ੁੱਕਰਵਾਰ ਤੱਕ ਕੋਈ ਰਿਸਟਰੀ ਨਹੀਂ ਕਰਾਂ ਅਸੀਂ ਦੋ ਤਿੰਨ ਦਿਨਾਂ ਤੋਂ ਸਾਡੇ ਨਰਗ ਵਰਮਾ ਜੀ ਸਾਡੇ ਅਫੀਸਰ ਸਹਿਬਾਨ ਉਹਨਾਂ ਨਾਲ ਗੱਲਬਾਤ ਸੀਗੇ ਕਿ ਕਾਰਨ ਕੀ ਹੈ ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ ਉਹਨਾਂ ਨੂੰ ਕਲੀਅਰ ਕਰੋ ਠੀਕ ਹੈ ਤੇ ਫਿਰ ਅਸੀਂ ਕੰਮ ਕਰਾਂਗੇ ਮਤਲਬ ਸਿੱਧੀ ਜੀ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਕਰਪਸ਼ਨ ਜ਼ੀਰੋ ਟੋਲਰੈਂਸ ਹੈ ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਜ਼ਿਲਦਾਰਾਂ ਨੂੰ ਕਾਨੂੰਗੋਜ਼ ਨੂੰ ਈਵਨ ਜੇ ਉਹਦੂ ਵੀ ਛੋਟਾ ਕੋਈ ਅਫਸਰ ਹੈ ਉਹਨੂੰ ਵੀ ਅਸੀਂ ਰੀਸਟ੍ਰੀਕਰਨ ਦਾ ਅਧਿਕਾਰ ਦਿੱਤਾ ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ ਹੈਡਮਾਸਟਰ ਨੂੰ ਵੀ ਦੇ ਦਾਂਗੇ ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ ਜਾਓ ਉਹ ਗੱਲ-ਗੱਲ ਤੇ ਰੋਜ਼ ਕਹਿਂਦੇ ਨੇ ਸਾਡਾ ਆ ਬੰਦਾ ਕੋਈ ਜੈਜ ਮੰਗ ਹੋਵੇ ਮੈਂ ਮੰਨ ਲਾ ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇਗੇ ਰੰਗੇ ਅੱਥੀ ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਦਾ ਹੈ ਜੀ ਨਾ ਮੇਰੇ ਤੇ ਕੋਈ ਇਲਜ਼ਾਮ ਹੈ ਜੀ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ ਅਸੀਂ ਉਹ ਰੱਖ ਲਾਂਗੇ ਕੋਈ ਅਸੀਂ ਗੱਲ ਫਿਰ ਉਹ ਕੋਈ ਭਗਵਾਨ ਸਿੰਘ ਮਾਨ ਜਿੰਦਾਬਾਦ ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ ਇਹ ਲੋਕਾਂ ਦੇ ਦਿਲ ਦੀ ਜਾਨਣ ਵਾਲੀ ਆ ਜਿੰਨਾ ਦੁਖੀ ਕੀਤੇ ਇਹਨਾਂ ਨੇ ਅੱਜ ਹੈ ਨਹੀਂ ਜੀ ਅੱਜ ਬੁੱਧਵਾਰ ਨੂੰ ਆਇਓ ਅੱਜ ਵੀਰਵਾਰ ਨੂੰ ਆਇਓ ਇੰਨੇ ਪੈਸੇ ਲੱਗਣਗੇ ਪੈਸੇ ਇੱਥੇ ਦੇਜਾ ਰਿਸਟਰੀ ਉੱਥੇ ਕਰਾ ਲਾ ਪੈਸੇ ਉੱਧਰ ਦੇਜਾ ਸਾਰਾ ਪਤਾ ਜੀ ਮੈਂ ਮੈਂ ਪਿੰਡਾਂ ਜੂ ਨਿਕਲਿਆ ਹੋਇਆ ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ ਹੁਣ ਉਹ ਜੇ ਉਹ ਜੇ ਉਹ ਬਿਲਕੁਲ ਆਪਣੇ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨੈਤ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਪਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ ਅਗਲੀ ਅਗਲੇ ਅਗਲੇ ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ ਨਵੇਂ ਬੰਦੇ ਭਰਤੀ ਕਰਾਂਗੇ ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ ਹੱਥ ਕਰ ਰੱਖੀ ਇਹਨਾਂ ਨੇ ਕਾਨੂੰਨੀ ਕਾਰਵਾਈ ਕਰਾਂਗੇ ਕਰਾਂਗੇ ਜੇ ਕੋਈ ਇਹ ਤਾਂ ਜੇ ਤੁਸੀਂ ਸਰਕਾਰ ਚ ਹੋ ਖਾਸ ਤੌਰ ਤੇ ਐਸੀ ਜੇ ਅਸਮਾ ਲਾਤਾ ਤਾਂ ਤੁਸੀਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ ਪਰ ਨਹੀਂ ਜੀ ਸਮੂਹਿਕ ਛੁੱਟੀ ਫਲਾਣਾ ਉਹ ਹੋਰ ਤਰੀਕੇ ਲੱਭ ਲੈਂਦੇ ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਹੈ ਕੌਣ ਐਗਰੀ ਕੀ ਨੇ ਮਾਈ ਫੜਾ ਕੇ ਰੱਖਿਆ ਤੇ ਕਦੋਂ ਜੁਆਇਨ ਕਰਨਾ ਹੈ ਜੀ ਜਾਂ ਜੁਆਇਨ ਨਹੀਂ ਕਰਨਾ ਇਹ ਲੋਕ ਦੱਸਣਗੇ ਜੀ ਮੰਨ ਜੇ ਆਰਡਰ ਕਿਤੇ ਹੁਣ ਤੁਸੀਂ ਵੀ ਸਬ ਰਜਿਸਟਰ ਰਜਿਸਟਰ ਦਾ ਕੰਮ ਸੰਭਲਣਗੇ ਨਾਇਬ ਤਸੀਲ ਦਾ ਤਸੀਲ ਚਲੀ ਜਾਂਦਾ ਕੰਮ ਜੀ ਤੁਸੀਂ ਐ ਕਰੋ ਤੁਸੀਂ ਕੈਮਰੇ ਲੈ ਕੇ ਅੰਦਰ ਜਾਓ ਕਿਸੇ ਦੀ ਕੋਈ ਰਿਸਟਰੀ ਰੁਕ ਰਹੀ ਕੇ ਇਹਦੀ ਫਰਦ ਨਹੀਂ ਰੁਕ ਰਹੀ ਮੈਂ 2-3 ਤਸੀਲਾਂ ਚ ਹੋਰ ਜਾਊਂਗਾ ਜੀ ਠੀਕ ਹੈ ਤੁਸੀਂ ਚਲੋ ਇੱਥੇ ਆਗੇ ਤੁਹਾਨੂੰ ਮੈਂ ਅਪਡੇਟ ਕਰ ਦੇਣਾ ਮੈਂ ਤਸੀਲਾਂ ਜਾਊਂਗਾ ਹੁਣ ਜੀ ਬਿਨਾਂ ਦੱਸੇ ਵੀ ਜਾਊਂਗਾ ਕੋਈ ਕੰਮ ਨਹੀਂ ਰੁਕੂਗਾ ਤਸੀਲ ਭਾਈ ਜੀ ਜ਼ਿੰਦਗੀ ਚ ਕਿਸੇ ਬਿਨਾ ਕੋਈ ਕੰਮ ਨਹੀਂ ਰੁਕਦਾ ਜੀ ਤੇ ਰੱਬ ਬਣ ਕੇ ਬਹਿ ਗਏ ਇਹ ਰੱਬ ਬਣ ਕੇ ਗੱਲ ਗੱਲ ਤੇ ਗਵਰਨਮੈਂਟ ਰੂਮ ਬਲੈਕਮੇਲ ਕਰਨ ਲੱਗ ਜਾਂਦੇ ਆ ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ ਕ腐ਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ ਚਲੋ ਰੋਹ ਹੜਤਾਲ ਤੇ ਮਾਨ ਸਾਹਿਬ ਕਿਸਾਨਾਂ ਦਾ ਇਸ਼ੂ ਹੈ ਕਿਸਾਨਾਂ ਦਾ ਕਿਸਾਨ ਉਹਨਾਂ ਨੂੰ ਦੇਖੋ ਕਿਸਾਨਾਂ ਨੂੰ ਮੈਂ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ ਸੜਕ ਰੋਕੋ ਭਾਈ ਬਰੋਕ ਤੋਂ ਆ ਆ ਰੋਕੋ ਹੋਰ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ ਪੰਜਾਬ ਵੈਸੇ ਵੀ ਧਰਨਿਆਂ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ ਜੀ ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਫੰਡ ਨੇ ਰਿਟੇਨ ਕੀਤਾ ਜਾ ਰਿਹਾ ਕਰਾਂਗੇ ਜੀ ਕਰਾਂਗੇ ਪਰ ਪੰਜਾਬ ਚੱਲੂਗਾ ਸੀਐਫ ਸਰ ਅਸਲ ਚ ਚੱਲਤੀ ਨਹੀਂ ਹੋਈ ਸੀ ਸਾਡੇ 3.5 ਕਰੋੜ ਬੰਦੇ ਦਾ ਕਸਟੋਰੀਆ ਨਾ ਮੈਂ ਜੀ ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ ਤੇ ਬਤਮੀਜੀ ਕੀਤੀ ਕਿ ਸਾਡੇ ਕਹਿੰਦੇ ਵੀ ਉੱਠ ਕੇ ਚੱਲ ਕੇ ਮੀਟਿੰਗ ਹੋਇਆ ਸੀਐਫ ਸਰ ਹੋਇਆ ਕੀ ਸਿਆਸਤ ਥੋੜਾ ਬਰੀਫ ਕਰ ਦਿਓ ਅਸਲ ਚ ਚੱਲ ਹੋਇਆ ਕੀ ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ ਮੈਂ ਕਿਹਾ ਫੇਰ 2.5 ਘੰਟੇ ਮੈਨੂੰ ਕਿ ਬਿਠਾਈ ਰੱਖਿਆ ਨਾ ਹੇ ਨੀਚੇ ਕਰ ਲੈ ਯਾਰ ਬਹੁਤ ਨੁਕਸਾਨ ਹੋਇਆ ਹੁਣ ਕਿਉਂਕਿ ਕੱਲ ਜਿਹੜੀਆਂ ਮੰ ਇਹ ਸਵਾਲ ਨੂੰ ਆਪ ਟੋਕੀ ਨਹੀਂ ਬੋਲਦੀ ਰਹੀ ਬੜਾ ਹੀ ਬੜਿਆ ਪਲੀਜ਼ ਕਰੋ ਜੀ ਸਰ ਜੀ ਮੈਂ ਕਹਿੰਦੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ ਉਹ ਕਹਿੰਦੀ ਉਹ ਤਾਂ ਜਾਰੀ ਰਹੂਗਾ ਮੈਂ ਕਹਿੰਦਾ ਫਿਰ 2 ਢਾਈ ਘੰਟੇ ਮੈਨੂੰ ਕਾਦੇ ਵਾਸਤੇ ਬਿਠਾਇਆ ਇੱਥੇ ਜੀ ਮੇਰੇ ਨਾਲੇ ਮੰਗਾ ਤਾਂ ਮੇਰੇ ਨਾਲ ਸੰਬੰਧ ਤੇ ਹੈ ਨਹੀਂ ਸਾਰੀਆਂ ਸੈਂਟਰ ਨਾਲ ਨੇ ਮੋਰਚਾ ਜਾਰੀ ਰਹੂਗਾ ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ 3 ਘੰਟੇ 4 ਘੰਟੇ ਹੈ ਨਾ ਇਹ ਕੋ ਗੱਲ ਹੈ ਇਹ ਕੋ ਬੰਦਿਆਂ ਦੀ ਗੱਲ ਹੈ ਸਰਕਾਰ ਨੂੰ ਬਦਨਾਮ ਬਦਨਾਮ ਕਰ ਰਹੇ ਹੈਂ ਜੀ ਇਹ ਕੋ ਗੱਲ ਹੈ ਮੈਂ ਪਹਿਲਾਂ ਇਹ ਰਸੋ ਮੈਨੂੰ ਬਦਤਮੀਜ਼ੀ ਕੀਤੀ ਜੀ ਮੈਂ ਮੈਂ ਉੱਠ ਕੇ ਚਲੇ ਗਿਆ ਜੀ ਕੱਲ ਮੈਂ ਉੱਠ ਕੇ ਆਇਆ ਜੀ ਹਾਂਜੀ ਮੈਂ ਇਹ ਕਹਿ ਕੇ ਆਇਆ ਕਿ ਜੇ ਤੂੰ ਤੁਹਾਨੂੰ ਇਹ ਲੱਗਦਾ ਹੈ ਕਿ ਆ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ ਉਹ ਕਹਿੰਦੇ ਜੇ ਜੇ ਅਸੀਂ ਮੋਰਚ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਜੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੰਦੀ ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੇ ਵੀ ਤੁਹਾਨੂੰ ਮਿਲਦਾ ਰਿਆ ਮੈਂ ਤੁਹਾਡਾ ਮਿੱਤਰ ਕੀੜਾ ਹਾਂ ਮੈਂ ਆਪ ਕਿਸਾਨੀ ਨੂੰ ਸਬੰਧ ਰੱਖਦਾ ਤੁਹਾਡੇ ਤੋਂ ਸ਼ਹਿਰ ਘੱਟ ਖੇਤ ਗਏ ਹੋਣੇ ਮੈਂ ਜਿਆਦਾ ਖੇਤ ਜਾਨਾ ਠੀਕ ਹੈ ਨਾ ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਨਸਲ ਹੈ ਤੇ ਮੋਰਚਾ ਲਾ ਲੋ